ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਐਤਵਾਰ ਵਾਲੇ ਦਿਨ ਕੀੜੀਆਂ ਦੇ ਭੌਣ ਦੇ ਉੱਤੇ ਇੱਕ ਚੀਜ਼ ਪਾ ਦਿਓ ਤਾਂ ਤੁਹਾਡੇ ਘਰ ਦੇ ਵਿੱਚ ਬਰਕਤਾਂ ਆਉਣਗੀਆਂ, ਪੈਸੇ ਦੀ ਕਦੇ ਵੀ ਕੋਈ ਕਮੀ ਨਹੀਂ ਆਵੇਗੀ, ਕਲੇ ਕਲੇਸ਼ ਖਤਮ ਹੋਵੇਗਾ, ਭਾਵ ਕਿ ਘਰ ਦੇ ਵਿੱਚ ਵਾਧਾ ਹੀ ਵਾਧਾ ਹੋਵੇਗਾ। ਤੁਸੀਂ ਜੋ ਵੀ ਕੰਮ ਕਰਨਾ ਚਾਹੁੰਦੇ ਹੋ, ਜੋ ਵੀ ਤੁਸੀਂ ਕੰਮ ਕਰ ਰਹੇ ਹੋ, ਤੁਹਾਡੇ ਕਾਰੋਬਾਰ ਦੇ ਵਿੱਚ ਵਾਧਾ ਹੋਵੇਗਾ, ਹਰੇਕ ਕੰਮ ਦੇ ਵਿੱਚ ਤੁਹਾਨੂੰ ਸਫਲਤਾ ਹਾਸਿਲ ਹੋਵੇਗੀ। ਤਾਂ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ। ਤਾਂ ਸਾਧ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਹਿੰਦੇ ਇੱਕ ਵਾਰ ਇੱਕ ਜੰਗਲ ਦੇ ਵਿੱਚ ਇੱਕ ਮੋਰ ਅਤੇ ਮੋਰਨੀ ਰਿਹਾ ਕਰਦੇ ਸਨ। ਕਹਿੰਦੇ ਜਿਸ ਰੁੱਖ ਦੇ ਥੱਲੇ ਰਿਹਾ ਕਰਦੇ ਸਨ, ਉੱਥੇ ਮੋਰ ਤੇ ਮੋਰਨੀ ਇਕੱਲੇ ਨਹੀਂ ਸਨ, ਹੋਰ ਵੀ ਬਹੁਤ ਸਾਰੇ ਪਸ਼ੂ ਪੰਛੀ ਸਨ। ਬੜੇ ਸਾਰੇ ਪੰਛੀ ਇੱਧਰ ਉੱਧਰ ਚਹਿਕਦੇ ਸਨ। ਕਹਿੰਦੇ ਕਿ ਉਹ ਮੋਰ ਤੇ ਮੋਰਨੀ ਦੋਵੇਂ ਜਾਣੇ ਕਿ ਆਪਾਂ ਕਿਸੇ ਹੋਰ ਥਾਂ ਚੱਲੀਏ ਜਿੱਥੇ ਬੜੇ ਸਾਰੇ ਮੋਰ ਹੋਣ, ਕੋਈ ਹੋਰ ਪੰਛੀ ਨਾ ਹੋਵੇ। ਉਸਨੇ ਕਿਹਾ ਕਿ ਆਪਾਂ ਇੱਥੇ ਠੀਕ ਹਾਂ, ਇੱਥੇ ਹੋਰ ਵੀ ਵਾਧੂ ਸਾਰੇ ਜਾਨਵਰ ਹਨ। ਉਹਨੇ ਕਿਹਾ ਕਿ ਨਹੀਂ, ਮੈਂ ਉੱਥੇ ਜਾਣਾ ਚਾਹੁੰਦੀ ਹਾਂ। ਉਹਨੇ ਕਿਹਾ ਕੋਈ ਨਾ, ਅਸੀਂ ਇੱਥੇ ਠੀਕ ਹਾਂ, ਇੱਥੇ ਵੀ ਕਿੰਨੇ ਜਾਣੇ ਹਨ ਜਿੱਥੇ ਆਪਣੇ ਭਾਈਚਾਰੇ ਦੇ ਲੋਕ ਹੋਣ। ਉਹ ਕਹਿੰਦੀ ਕਿ ਮੈਂ ਉੱਥੇ ਰਹਿਣਾ ਚਾਹੁੰਦੀ ਹਾਂ। ਕਹਿੰਦੇ ਕਿ ਮੋਰ ਨੇ ਬੜਾ ਸਮਝਾਇਆ, ਇਸ ਤਰ੍ਹਾਂ ਘਰਾਂ ਦੇ ਨਾਲ ਰਲ ਮਿਲ ਕੇ ਰਹਿੰਦੇ ਤੇ ਕੱਲੀ ਕੱਲੀ ਇਸ ਤੋਂ ਵੀ ਅਸੀਂ ਦੋ ਹਾਂ, ਆਪਾਂ ਇੱਥੇ ਹੀ ਚੰਗੇ ਹਾਂ। ਪਰ ਮੋਰਨੀ ਨੇ ਇੱਕ ਨਾ ਸੁਣੀ। ਹਰ ਵਾਰ ਮੋਰ ਤੇ ਮੋਰਨੀ ਉਹ ਜੰਗਲ ਤੋਂ ਤੁਰਦੇ ਤੁਰਦੇ ਅਗਾਂਹ ਵੱਲ ਤੁਰੇ ਗਏ। ਕਹਿੰਦੇ ਕਿ ਤੁਰਦਿਆਂ ਤੁਰਦਿਆਂ ਇੱਕ ਨਗਰ ਦੇ ਵਿੱਚ ਆ ਪਹੁੰਚੇ। ਇੱਕ ਰੁੱਖ ਦੇ ਉੱਤੇ ਦੋਵੇਂ ਜਾਣੇ ਬੈਠ ਗਏ। ਕਹਿੰਦੇ ਉਸ ਨਗਰ ਦਾ ਜਿਹੜਾ ਰਾਜਾ ਸੀ, ਉਸ ਰਾਜੇ ਨੂੰ ਆਪਣੇ ਘਰ ਦੇ ਵਿੱਚ ਗਿਆ ਤੇ ਰਾਣੀ ਨੂੰ ਕਹਿੰਦਾ ਕਿ ਮੈਨੂੰ ਬੜੀ ਜ਼ਿਆਦਾ ਭੁੱਖ ਲੱਗੀ ਹੈ, ਮੈਨੂੰ ਪ੍ਰਸ਼ਾਦਾ ਦੇ। ਤਾਂ ਰਾਣੀ ਕਹਿੰਦੀ ਅਜੇ ਪ੍ਰਸ਼ਾਦਾ ਤਾਂ ਬਣਿਆ ਨਹੀਂ, ਅਜੇ ਸਮਾਂ ਨਹੀਂ ਹੋਇਆ। ਕਹਿੰਦਾ ਕਿ ਚੌਲ ਪਏ ਨੇ, ਉਸ ਨੂੰ ਥਾਲੀ ਦੇ ਵਿੱਚ ਪਾ ਕੇ ਤੇ ਖਾਣ ਦੇ ਲਈ ਦੇ ਦਿੱਤੇ। ਕਹਿੰਦੇ ਕਿ ਰਾਜੇ ਕੋਲੋਂ ਉਹ ਚੌਲ ਖਾਂਦਿਆਂ ਖਾਂਦਿਆਂ ਇੱਕ ਚੌਲ ਦਾ ਦਾਣਾ ਥੱਲੇ ਡਿੱਗ ਗਿਆ। ਕਹਿੰਦੇ ਇੱਕ ਕੀੜੀ ਤੁਰੀ ਆ ਰਹੀ ਸੀ, ਉਹ ਚੌਲਾਂ ਦਾ ਦਾਣਾ ਚੁੱਕ ਕੇ ਉੱਥੋਂ ਜਾਣ ਲੱਗੀ। ਜਦੋਂ ਦਾਣਾ ਚੁੱਕ ਕੇ ਜਾਣ ਲੱਗੀ ਤੇ ਅੱਗੋਂ ਇੱਕ ਵੱਡਾ ਸਾਰਾ ਕੀੜਾ ਆਇਆ। ਉਹਨੇ ਕਿਹਾ ਕਿ ਤੂੰ ਛੋਟੀ ਜਿਹੀ ਐ, ਤੈਨੂੰ ਰਾਜੇ ਨੇ ਵੇਖਣਾ ਵੀ ਨਹੀਂ, ਇਹ ਚੌਲਾਂ ਦਾ ਦਾਣਾ ਮੈਨੂੰ ਦੇ, ਮੈਂ ਇਹ ਲੈ ਕੇ ਚਲਾ ਜਾਵਾਂਗਾ, ਤੂੰ ਹੋਰ ਲੈ ਆਵੀਂ। ਉਹਨੇ ਕਿਹਾ, ਦੇਖ, ਜੇਕਰ ਉਹਨੇ ਮੈਨੂੰ ਵੇਖ ਲਿਆ ਜਾਂ ਮਾੜੀ ਜਿਹੀ ਉਂਗਲ ਵੀ ਮੇਰੇ ਉੱਪਰ ਰੱਖ ਦਿੱਤੀ ਤਾਂ ਮੇਰੇ ਸਵਾਸ ਚਲੇ ਜਾਣੇ ਨੇ, ਤੂੰ ਆਪਣਾ ਭੋਜਨ ਆਪ ਲੈ ਆ। ਉਹ ਜਿਹੜਾ ਰਾਜਾ ਸੀ ਉਹ ਪਸ਼ੂ ਪੰਛੀਆਂ ਸਾਰਿਆਂ ਦੀ ਜਿਹੜੀ ਬੋਲੀ ਸੀ ਉਹ ਵੀ ਬੋਲ ਸਕਦਾ ਸੀ ਤੇ ਸੁਣ ਵੀ ਸਕਦਾ ਸੀ, ਉਹ ਬੋਲੀ ਸਮਝ ਸਕਦਾ ਸੀ। ਜਦੋਂ ਉਹਨੇ ਗੱਲ ਸੁਣੀ ਤਾਂ ਜ਼ੋਰ-ਜ਼ੋਰ ਦੀ ਹੱਸਣ ਲੱਗਾ ਤੇ ਰਾਣੀ ਨੂੰ ਲੱਗਾ ਕਿ ਸ਼ਾਇਦ ਮੇਰੇ ਕੋਲੋਂ ਕਿਸੇ ਗੱਲ ਦੇ ਉੱਪਰ ਹੱਸ ਰਹੇ ਨੇ। ਰਾਣੀ ਕੋਲ ਆਈ ਤੇ ਪੁੱਛਿਆ, ਤੁਸੀਂ ਹੱਸਦੇ ਕਿਉਂ ਪਏ ਹੋ? ਉਹਨੇ ਕਿਹਾ ਕਿ ਰਾਣੀ, ਕੋਈ ਗੱਲ ਨਹੀਂ। ਉਹਨੇ ਕਿਹਾ ਕਿ ਸ਼ਾਇਦ ਮੈਂ ਪ੍ਰਸ਼ਾਦਾ ਤੁਹਾਨੂੰ ਨਹੀਂ ਖਾਣ ਲਈ ਦਿੱਤਾ, ਇਸ ਲਈ ਹੱਸਦੇ ਪਏ ਹੋ, ਜਾਂ ਮੇਰੀ ਕਿਸੇ ਗੱਲ 'ਤੇ ਜ਼ਰੂਰ ਤੁਹਾਨੂੰ ਹਾਸਾ ਆ ਗਿਆ ਹੋਵੇਗਾ, ਜਿਸ ਕਰਕੇ ਤੁਸੀਂ ਖਿੜਖੜਾ ਕੇ ਹੱਸ ਰਹੇ ਹੋ। ਉਹਨੇ ਕਿਹਾ, ਰਾਣੀ, ਐਸੀ ਕੋਈ ਗੱਲ ਨਹੀਂ, ਮੈਂ ਤੇਰੀ ਕਿਸੇ ਗੱਲ 'ਤੇ ਨਹੀਂ ਹੱਸ ਰਿਹਾ। ਹੁਣ ਰਾਣੀ ਜਿਹੜੀ ਸੀ ਉਹਦੇ ਮਨ ਦੇ ਵਿੱਚ ਸੀ ਕਿ ਅਸਲ ਦੇ ਵਿੱਚ ਗੱਲ ਕੀ ਹੈ, ਜਿਸ ਕਾਰਨ ਰਾਜਾ ਇੰਨਾ ਹੱਸ ਰਿਹਾ ਸੀ। ਹੁਣ ਰਾਜੇ ਨੇ ਇੱਕ ਨਿਯਮ ਸੀ ਆਪਣੀ ਜ਼ਿੰਦਗੀ ਦਾ, ਕਿਸੇ ਪਸ਼ੂ ਪੰਛੀ ਦੀ ਬੋਲੀ ਨੂੰ ਸੁਣਦਾ ਸੀ, ਉਹ ਅੱਗੇ ਨਹੀਂ ਦੱਸਦਾ ਸੀ। ਕਹਿੰਦੇ ਕਿ ਜੇ ਉਹ ਇਸ ਤਰ੍ਹਾਂ ਕਰਦਾ ਪੱਥਰ ਦਾ ਹੋ ਜਾਣਾ ਸੀ। ਉਹਨੇ ਰਾਣੀ ਨੂੰ ਕਿਹਾ, ਰਾਣੀ, ਕੋਈ ਗੱਲ ਨਹੀਂ ਹੈ। ਜਦੋਂ ਰਾਣੀ ਖਹਿੜੇ ਪੈ ਗਈ ਤਾਂ ਰਾਜੇ ਨੇ ਕਿਹਾ ਕਿ ਦੇਖ ਰਾਣੀ, ਜੇਕਰ ਮੈਂ ਤੈਨੂੰ ਗੱਲ ਦੱਸ ਦੇਵਾਂ ਤਾਂ ਹੁਣ ਇਹ ਤੂੰ ਜਿਹੜਾ ਮੈਨੂੰ ਹੱਸਦਾ ਮੁਸਕਰਾਉਂਦਾ ਹੋਇਆ ਦੇਖ ਰਹੀ ਏਂ, ਕਦੇ ਵੀ ਨਹੀਂ ਦੇਖ ਪਾਵੇਂਗੀ, ਤੂੰ ਮੈਨੂੰ ਖੋ ਦੇਵੇਂਗੀ। ਕਹਿੰਦੇ ਕਿ ਤੇਰੇ ਸਾਹਮਣੇ ਨਹੀਂ ਆ ਸਕਦਾ। ਉਹਨੇ ਕਿਹਾ ਕਿ ਰਾਣੀ, ਜੇ ਮੈਂ ਤੈਨੂੰ ਕੋਈ ਗੱਲ ਦੱਸ ਦੇਵਾਂ ਤਾਂ ਮੈਂ ਪੱਥਰ ਦਾ ਹੋ ਜਾਵਾਂਗਾ, ਮੈਂ ਤੇਰੇ ਸਾਹਮਣੇ ਫਿਰ ਨਹੀਂ ਆਵਾਂਗਾ, ਤੈਨੂੰ ਮੈਂ ਨਹੀਂ ਦੱਸਾਂਗਾ। ਉਹਨੇ ਕਿਹਾ ਕਿ ਜ਼ਰੂਰ ਕੋਈ ਨਾ ਕੋਈ ਵੱਡੀ ਗੱਲ ਹੈ। ਰਾਣੀ ਸੋਚਣ ਲੱਗੀ। ਤਾਂ ਵੀ ਕਹਿੰਦੇ ਉਹਨੇ ਕਿਹਾ ਕਿ ਮੈਂ ਤਾਂ ਗੱਲ ਜਾਣਨਾ ਚਾਹੁੰਦੀ ਹਾਂ ਕਿ ਸੱਚ ਕੀ ਹੈ। ਉਹਨੇ ਕਿਹਾ, ਰਾਣੀ, ਤੂੰ ਫਿਰ ਸੋਚ ਲੈ, ਮੈਂ ਤੈਨੂੰ ਦੱਸ ਦਿੱਤੀ ਤਾਂ ਪਛਤਾਵੇ ਤੋਂ ਬਿਨਾਂ ਤੇਰੇ ਕੋਲ ਹੋਰ ਕੁਝ ਨਹੀਂ ਬਚਣਾ। ਉਹਨੇ ਕਿਹਾ, ਕੋਈ ਨਾ, ਤੁਸੀਂ ਮੈਨੂੰ ਗੱਲ ਦੱਸੋ। ਰਾਜੇ ਨੇ ਕਿਹਾ, ਠੀਕ ਹੈ। ਰਾਤ ਉੱਥੇ ਹੀ ਬੈਠ ਕੇ ਇੱਕ ਦਰਿਆ ਦੇ ਕੰਢੇ ਜੰਗਲ ਦੇ ਵਿੱਚ ਉਹ ਚਲੇ ਜਾਂਦੇ ਨੇ ਰਥ ਦੇ ਉੱਤੇ ਬੈਠ ਕੇ। ਉਹ ਦਰਿਆ ਦੇ ਕੰਢੇ ਗਏ ਤੇ ਉੱਥੇ ਜਾ ਕੇ ਰਾਜਾ ਰਾਣੀ ਨੂੰ ਗੱਲ ਦੱਸਣ ਲੱਗਾ। ਉਹਨੇ ਕਿਹਾ ਕਿ ਰਾਣੀ, ਅਜੇ ਵੀ ਸੋਚ ਲੈ, ਤੇਰੇ ਕੋਲ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਬਚਣਾ।
ਉਹਨੇ ਕਿਹਾ, ਕੋਈ ਨਾ। ਰਾਜਾ ਜਦੋਂ ਉਹਨੂੰ ਗੱਲ ਦੱਸਣ ਲੱਗਾ ਤਾਂ ਉਹਦੇ ਸਰੀਰ ਦਾ ਅੱਧਾ ਹਿੱਸਾ ਜਿਹੜਾ ਸੀ ਉਹ ਪੱਥਰ ਦਾ ਹੋ ਗਿਆ। ਉਹ ਕਹਿੰਦਾ ਕਿ ਰਾਣੀ ਵੇਖ ਲੈ, ਤੇਰੇ ਕੋਲ ਅਜੇ ਵੀ ਸਮਾਂ ਹੈ, ਜੇਕਰ ਤੂੰ ਚਾਹਵੇਂ ਤਾਂ ਅਜੇ ਵੀ ਪਛਤਾਵੇ ਤੋਂ ਬਚ ਸਕਦੀ ਹੈ। ਉਹਨੇ ਕਿਹਾ, ਰਾਜਾ ਸਾਰੀ ਗੱਲ ਦੱਸ, ਤੂੰ ਮਾੜੀ ਜਿਹੀ ਗੱਲ ਦੱਸੀ ਹੈ। ਰਾਜੇ ਨੇ ਕਿਹਾ ਕਿ ਜਿਵੇਂ ਗੱਲ ਦੱਸੀ ਉਹ ਸਾਰਾ ਜਿਹੜਾ ਸਰੀਰ ਸੀ ਉਹ ਪੱਥਰ ਦਾ ਬਣ ਗਿਆ। ਹੁਣ ਰਾਜੇ ਨੂੰ ਹਿਲਾਵੇ ਤੇ ਉਹ ਪੱਥਰ ਸੀ, ਉਹ ਕਿੱਥੋਂ ਹਿੱਲੇ? ਰਾਣੀ ਉੱਥੇ ਰੋਵੇ ਕੁਰਲਾਵੇ ਤੇ ਕਹਿੰਦੇ ਕਿ ਮੋਰ ਤੇ ਮੋਰਨੀ ਇਹ ਸਭ ਦੇਖ ਰਹੇ ਸਨ। ਉਹਨੇ ਕਿਹਾ ਕਿ ਇਹ ਭਾਣਾ ਵਾਪਰ ਗਿਆ, ਰਾਜਾ ਪੱਥਰ ਦਾ ਹੋ ਗਿਆ, ਰਾਣੀ ਰੋਵੇ ਕੁਰਲਾਵੇ। ਮੋਰ ਨੇ ਕਿਹਾ ਕਿ ਆਪਾਂ ਕੀ ਕਰ ਸਕਦੇ ਹਾਂ, ਉਹਨਾਂ ਦਾ ਆਪਣਾ ਕੋਈ ਵਿਚਾਰ ਵਟਾਂਦਰਾ ਹੋਵੇਗਾ ਜਿਸ ਕਰਕੇ ਸਭ ਕੁਝ ਹੋਇਆ। ਮੋਰਨੀ ਨੇ ਕਿਹਾ ਕਿ ਆਪਾਂ ਕੁਝ ਤਾਂ ਕਰ ਹੀ ਸਕਦੇ ਹੋਵਾਂਗੇ, ਆਪਾਂ ਜਾ ਕੇ ਰਾਣੀ ਨੂੰ ਹੌਸਲਾ ਤਾਂ ਦੇ ਸਕਦੇ ਹਾਂ, ਉਹ ਇੰਨਾ ਜ਼ਿਆਦਾ ਰੋ ਰਹੀ ਹੈ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਆਪਣੇ ਰਾਜ ਨੂੰ ਜਾ ਕੇ ਸਾਂਭ, ਉਹ ਸਾਰਾ ਕੁਝ ਫਿਰ ਠੀਕ ਹੋ ਜਾਵੇਗਾ। ਉਹ ਹੁਣ ਮੋਰ ਜਿਹੜਾ ਸੀ ਉਹਦੇ ਆਖੇ ਲੱਗ ਕੇ ਉਹਦੇ ਕੋਲ ਚਲਾ ਗਿਆ। ਜਾ ਕੇ ਕਿਹਾ ਕਿ ਦੇਖੋ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਇਸ ਗੱਲ ਨੂੰ ਕੋਈ ਰੋਕ ਨਹੀਂ ਸਕਦਾ, ਜੋ ਭਾਣਾ ਵਾਪਰਨਾ ਸੀ ਉਹ ਤਾਂ ਵਾਪਰ ਗਿਆ। ਕਿਵੇਂ ਹੁਣ ਹੌਲੀ ਹੌਲੀ ਉਹ ਸਾਰੀ ਗੱਲਬਾਤ ਮੋਰ ਤੇ ਮੋਰਨੀ ਦੱਸਣ ਲੱਗਦੀ ਹੈ। ਜਿਹੜੀ ਰਾਣੀ ਹੁੰਦੀ ਹੈ, ਜਿਵੇਂ ਜਿਵੇਂ ਉਹ ਦੱਸਦੀ ਹੈ ਤੇ ਰਾਣੀ ਪੱਥਰ ਦੀ ਹੋ ਜਾਂਦੀ ਹੈ। ਹੁਣ ਮੋਰ ਤੇ ਮੋਰਨੀ ਜਦੋਂ ਇਹ ਗੱਲ ਸੁਣਦੇ ਨੇ ਤਾਂ ਉਹ ਹੈਰਾਨ ਪਰੇਸ਼ਾਨ ਹੋ ਜਾਂਦੇ ਹਨ। ਰਾਜੇ ਨੇ ਰਾਣੀ ਨੂੰ ਗੱਲ ਦੱਸੀ ਤੇ ਰਾਜਾ ਪੱਥਰ ਦਾ ਹੋ ਗਿਆ, ਰਾਣੀ ਨੇ ਸਾਨੂੰ ਦੱਸੀ ਤਾਂ ਉਹ ਆਪ ਪੱਥਰ ਦੀ ਹੋ ਗਈ। ਜੇ ਅਸੀਂ ਇਹ ਗੱਲ ਕਿਸੇ ਨੂੰ ਅੱਗੇ ਜਾ ਕੇ ਦੱਸੀ ਤਾਂ ਅਸੀਂ ਵੀ ਪੱਥਰ ਦੇ ਬਣ ਜਾਵਾਂਗੇ। ਹੁਣ ਕੀ ਕੀਤਾ ਜਾਵੇ? ਮੋਰਨੀ ਕਹਿੰਦੀ ਕਿ ਆਪਾਂ ਇੱਥੋਂ ਕਿਤੇ ਦੂਰ ਚਲੇ ਜਾਂਦੇ ਹਾਂ, ਉੱਥੇ ਜਾ ਕੇ ਆਪਾਂ ਰਹਿ ਲਵਾਂਗੇ। ਮੋਰ ਕਹਿੰਦਾ, ਦੇਖ ਭਾਗਵਾਨੇ, ਜੇ ਕਿਤੇ ਵੀ ਦੁਨੀਆ ਦੇ ਕੋਨੇ ਦੇ ਵਿੱਚ ਚਲੇ ਜਾਈਏ ਤਾਂ ਗੱਲ ਕਿਤੇ ਵੀ ਕੀਤੀ ਜਾ ਸਕਦੀ ਹੈ, ਆਪਣੀ ਜਿਹੜੀ ਜਾਨ ਹੈ ਆਪਾਂ ਪੱਥਰ ਦੇ ਬਣ ਜਾਵਾਂਗੇ। ਕਹਿੰਦੇ ਕਿ ਫਿਰ ਕੀ ਕੀਤਾ ਜਾਵੇ? ਮੋਰ ਕਹਿੰਦਾ, ਅਸੀਂ ਦੋਵੇਂ ਜਾਣੇ ਇੱਦਾਂ ਕਰਦੇ ਹਾਂ, ਜੇਕਰ ਆਪਾਂ ਇਹ ਸਾਰੇ ਸੰਸਾਰ ਤੋਂ ਕੀੜੀਆਂ ਹੀ ਮਿਟਾ ਦਈਏ, ਜੇਕਰ ਆਪਾਂ ਇਹ ਸੰਸਾਰ ਤੋਂ ਕੀੜੀਆਂ ਨੂੰ ਖਤਮ ਕਰ ਦਈਏ, ਫਿਰ ਆਪੇ ਹੀ ਸਾਰਾ ਕੁਝ ਦੂਰ ਹੋ ਜਾਵੇਗਾ। ਹੁਣ ਮੋਰ ਤੇ ਮੋਰਨੀ ਹਰ ਪਾਸੇ ਛੋਟੀਆਂ-ਛੋਟੀਆਂ ਕੀੜੀਆਂ ਚੁੱਕ ਕੇ ਮੂੰਹ 'ਚ ਪਾ ਲੈਂਦੇ। ਕਹਿੰਦੇ ਕਿ ਕਿਤੇ ਵੀ ਕੀੜੀਆਂ ਦਿਸਦੀਆਂ ਤੇ ਛੇਤੀ ਨਾਲ ਉਹਨਾਂ ਦਾ ਖਾਤਮਾ ਕਰਨ ਲੱਗ ਜਾਂਦੇ ਆਸੇ-ਪਾਸੇ। ਕਹਿੰਦੇ ਕਿ ਮੋਰ ਤੇ ਮੋਰਨੀ ਜਦੋਂ ਕੀੜੀਆਂ ਨੂੰ ਖਾਂਦੇ, ਉਹਨਾਂ ਤੋਂ ਸਹਿਮਦੀਆਂ ਹੋਈਆਂ ਕੀੜੀਆਂ ਬਾਹਰ ਨਾ ਨਿਕਲਦੀਆਂ, ਡਰਨ ਲੱਗੀਆਂ। ਕਹਿੰਦੇ ਕਿ ਹੁਣ ਉਹਨਾਂ ਨੇ ਖੁੱਡਾਂ ਦੇ ਅੰਦਰ ਹੀ ਘਰ ਬਣਾ ਲਏ, ਉੱਥੇ ਬੈਠੀਆਂ ਰਹਿੰਦੀਆਂ, ਬਾਹਰ ਨਾ ਆਉਂਦੀਆਂ। ਅੰਦਰ ਬੈਠਿਆਂ ਉਹਨਾਂ ਨੂੰ ਖਾਣ ਨੂੰ ਤਾਂ ਕੁਝ ਮਿਲਣਾ ਨਹੀਂ ਸੀ। ਕਹਿੰਦੇ ਕਿ ਇੱਕ ਛੋਟੀ ਜਿਹੀ ਕੀੜੀ ਤੇ ਕੀੜਾ ਕਹਿੰਦੇ ਕਿ ਆਪਾਂ ਖੁਦ ਬੈਠ ਕੇ ਵਿਚਾਰ ਵਟਾਂਦਰਾ ਕਰਨ ਲੱਗੇ ਕਿ ਬਾਹਰ ਜਾਂਦੇ ਹਾਂ, ਉਹ ਆਪਾਂ ਨੂੰ ਫਿਰ ਕੀ ਕਰਨਗੇ, ਅੰਦਰ ਰਹੇ ਤਾਂ ਵੀ ਸਾਡੇ ਸਵਾਸ ਭੁੱਖ ਦੇ ਨਾਲ ਚਲੇ ਜਾਣਗੇ। ਕਹਿੰਦੇ ਕਿ ਫਿਰ ਜਦੋਂ ਅੰਤਮ ਸਮਾਂ ਆਪਣਾ ਨੇੜੇ ਆ ਗਿਆ, ਜੋ ਪਰਮਾਤਮਾ ਦਾ ਨਾਮ ਲੈਂਦਾ ਹੈ, ਪਰਮਾਤਮਾ ਉਸਦੀ ਫਿਰ ਆਪੇ ਹੀ ਲਾਜਪਤ ਰੱਖ ਲੈਂਦੇ ਹਨ। ਕਹਿੰਦੇ ਕਿ ਅੰਦਰ ਬੈਠ ਕੇ ਪਰਮਾਤਮਾ ਦਾ ਨਾਮ ਜਪਣ ਲੱਗੇ। ਨਾਮ ਜਪਦਿਆਂ ਜਪਦਿਆਂ ਪਿਆਸ ਤੇ ਨਾ ਹੀ ਭੁੱਖ ਲੱਗੀ, ਜਿਹੜੇ ਉਹਨਾਂ ਦੇ ਮਨ ਦੇ ਵਿੱਚ ਲਾਲਸਾ ਹੀ ਨਾ ਰਹੀ, ਆਰਾਮ ਨਾਲ ਬੈਠੇ ਤੇ ਨਾਮ ਜਪਣਾ ਉਹਨਾਂ ਨੇ ਆਰੰਭ ਕਰ ਦਿੱਤਾ। ਜਦੋਂ ਕਿੰਨਾ ਜ਼ਿਆਦਾ ਸਮਾਂ ਹੋ ਗਿਆ, ਪਰਮਾਤਮਾ ਨੇ ਦੇਖਿਆ ਕਿ ਛੋਟੀ ਛੋਟੀ ਜਿਹੀ ਇਹ ਕੀੜੀਆਂ ਨੇ ਪਰਮਾਤਮਾ ਦਾ ਨਾਮ ਜਪਦੀਆਂ ਪਈਆਂ ਨੇ। ਉਹਨਾਂ ਦੇ ਕੋਲ ਪ੍ਰਕਾਸ਼ ਪ੍ਰਗਟ ਹੋਇਆ, ਪੁੱਛਿਆ ਤੁਸੀਂ ਇੰਨੇ ਜ਼ਿਆਦਾ ਭਗਤੀ ਕਿਉਂ ਕਰ ਰਹੇ ਹੋ, ਪਰਮਾਤਮਾ ਦਾ ਨਾਮ ਕਿਉਂ ਲੈ ਰਹੇ ਹੋ? ਪਰਮਾਤਮਾ ਨੇ ਤਾਂ ਨਹੀਂ ਕਿਹਾ ਸੀ ਕਿ ਤੁਸੀਂ ਖਾਣਾ ਪੀਣਾ ਛੱਡ ਕੇ ਪਰਮਾਤਮਾ ਦਾ ਨਾਮ ਲਓ, ਫਿਰ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ? ਤਾਂ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਪਰਮਾਤਮਾ ਦਾ ਨਾਮ ਹੈ ਕਿਸੇ ਮਜਬੂਰੀ ਦੇ ਵੱਸ ਪੈ ਕੇ ਜਪ ਰਹੇ ਹਾਂ। ਇਹ ਸਾਰਾ ਕੁਝ ਉਹਨਾਂ ਨੇ ਕਿਹਾ ਕਿ ਦੱਸੋ ਕਾਹਦੀ ਮਜਬੂਰੀ ਹੈ? ਉਹ ਕਹਿੰਦੇ ਕਿ ਅਸੀਂ ਚਾਹੁੰਦੇ ਹਾਂ ਸਾਨੂੰ ਭੁੱਖ ਨਾ ਲੱਗੇ। ਉਹਨਾਂ ਕਿਹਾ ਕਿ ਅੱਛਾ, ਇਹਦੇ ਲਈ ਦੱਸੋ ਹੁਣ ਕੀ ਕੀਤਾ ਜਾਵੇ? ਉਹਨਾਂ ਕਿਹਾ ਕਿ ਸਾਡੇ ਢਿੱਡ ਦੇ ਵਿੱਚ ਗੰਢ ਬੰਨੋ, ਜਦੋਂ ਸਾਡਾ ਢਿੱਡ ਹੀ ਨਾ ਰਹੇ ਤੇ ਨਾ ਹੀ ਸਾਨੂੰ ਭੁੱਖ ਲੱਗੇ। ਉਹ ਜਿਹੜਾ ਪ੍ਰਕਾਸ਼ ਸੀ ਉਹਨੇ ਕਿਹਾ ਠੀਕ ਹੈ, ਤੁਹਾਡੇ ਢਿੱਡ ਦੇ ਵਿੱਚ ਅੱਜ ਤੋਂ ਬਾਅਦ ਗੰਢ ਬੰਨ੍ਹ ਦਿੱਤੀ ਜਾਵੇਗੀ ਤੇ ਤੁਹਾਨੂੰ ਭੁੱਖ ਨਹੀਂ ਲੱਗੇਗੀ। ਜੋ ਵੀ ਤੁਹਾਨੂੰ ਇੱਕ ਮੁੱਠ ਆਟੇ ਦੀ ਪਾਵੇਗਾ, ਉਹਦੇ ਦੁੱਖ ਦਲਿੱਦਰ ਦੂਰ ਹੋ ਜਾਣਗੇ। ਤੁਹਾਡੇ ਵੱਲੋਂ ਦਿੱਤੀ ਅਸੀਸ ਉਹਦੇ ਸਾਰੇ ਹੀ ਮਾੜੇ ਕਰਮ ਕੱਟ ਦੇਵੇਗੀ। ਜੋ ਵੀ ਤੁਹਾਨੂੰ ਦਾਨ ਪੁੰਨ ਕਰੇਗਾ, ਇੱਕ ਮੁੱਠ ਆਟੇ ਦੀ ਪਾਵੇਗਾ। ਹੁਣ ਕੀ ਸੀ, ਅੱਜ ਤੱਕ ਆਪਾਂ ਜਦੋਂ ਕੀੜੀਆਂ ਜਾਂ ਕਿਸੇ ਨੂੰ ਵੀ ਕੀੜੀ ਨੂੰ ਦੇਖਦੇ ਹਾਂ, ਉਹਨਾਂ ਦੇ ਢਿੱਡ ਦੇ ਉੱਪਰ ਗੰਢ ਬੰਨੀ ਹੁੰਦੀ ਹੈ। ਪਰਮਾਤਮਾ ਨੇ ਤਾਂ ਕਿਹਾ ਸੀ ਕਿ ਤੁਸੀਂ ਇੱਥੇ ਲੁੱਕ ਕੇ ਕਿਉਂ ਬੈਠੇ ਹੋ? ਉਹਨਾਂ ਕਿਹਾ ਕਿ ਬਾਹਰ ਇੱਕ ਮੋਰ ਤੇ ਮੋਰਨੀ ਹੈ, ਜਦੋਂ ਵੀ ਅਸੀਂ ਬਾਹਰ ਨਿਕਲਦੇ ਹਾਂ ਤਾਂ ਉਹ ਸਾਰਿਆਂ ਜਾਣਿਆਂ ਨੂੰ ਖਾ ਕੇ ਸਾਡਾ ਖਾਤਮਾ ਕਰ ਰਹੇ ਨੇ, ਜੇਕਰ ਅਸੀਂ ਬਾਹਰ ਨਿਕਲਾਂਗੇ ਤਾਂ ਉਹ ਸਾਨੂੰ ਖਾ ਜਾਣਗੇ। ਉਸ ਪ੍ਰਕਾਸ਼ ਨੇ ਨਿਸ਼ਚਿਤ ਕੀਤਾ ਕਿ ਮੈਨੂੰ ਮੋਰ ਤੇ ਮੋਰਨੀ ਕੋਲ ਜਾਣਾ ਚਾਹੀਦਾ ਹੈ। ਕਹਿੰਦੇ ਜਦੋਂ ਮੋਰ ਤੇ ਮੋਰਨੀ ਦੇ ਕੋਲ ਗਿਆ ਤਾਂ ਉਹਨਾਂ ਨੂੰ ਇੱਦਾਂ ਪ੍ਰਕਾਸ਼ ਦੇ ਦਰਸ਼ਨ ਹੋਏ, ਤਾਂ ਉਹਨਾਂ ਪੁੱਛਿਆ ਕਿ ਤੁਸੀਂ ਸਾਰਾ ਕੁਝ ਕਿਉਂ ਕਰਦੇ ਪਏ ਹੋ? ਉਹਨਾਂ ਕਿਹਾ ਕਿ ਰਾਜਾ ਜਿਹੜਾ ਸੀ ਉਹਨੇ ਰਾਣੀ ਨੂੰ ਗੱਲ ਦੱਸੀ ਤੇ ਰਾਜਾ ਪੱਥਰ ਦਾ ਹੋ ਗਿਆ, ਤੇ ਜਿਹੜੀ ਰਾਣੀ ਸੀ ਉਹਨੇ ਸਾਨੂੰ ਦੱਸੀ ਤਾਂ ਉਹ ਪੱਥਰ ਦੀ ਹੋ ਗਈ। ਤਾਂ ਹੁਣ ਅਸੀਂ ਇਹਨਾਂ ਕੀੜੀਆਂ ਦਾ ਖਾਤਮਾ ਕਰਦੇ ਪਏ ਹਾਂ ਕਿ ਇਹਨਾਂ ਦੇ ਗੁਨਾਹ ਕਰਕੇ ਕਿਤੇ ਇਹ ਸਾਰਾ ਕੁਝ ਵਾਪਰ ਰਿਹਾ ਹੈ। ਪਰਮਾਤਮਾ ਰੂਪੀ ਪ੍ਰਕਾਸ਼ ਨੇਕ ਅਤੇ ਕੋਈ ਗੁਨਾਹ ਨਹੀਂ ਕਰਦੇ। ਉਹ ਜਿਹੜਾ ਰਾਜਾ ਸੀ ਉਹ ਪਸ਼ੂ ਪੰਛੀ ਸਭ ਦੀ ਬੋਲੀ ਨੂੰ ਜਾਣਦਾ ਸੀ, ਉਹਨਾਂ ਵਾਂਗ ਰੂਪ ਧਾਰਨ ਕਰ ਸਕਦਾ ਸੀ। ਉਹਨਾਂ ਵਾਂਗ ਰੂਪ ਧਾਰਨ ਕਰਕੇ ਪਸ਼ੂ ਪੰਛੀਆਂ ਨਾਲ ਵਾੜਾ ਮਾੜਾ ਵਰਤਾਰਾ ਕਰਦਾ ਸੀ, ਕਹਿੰਦੇ ਕਿ ਉਸ ਤੋਂ ਬਾਅਦ ਆਪਣੇ ਅਸਲੀ ਰੂਪ ਦੇ ਵਿੱਚ ਆ ਜਾਂਦਾ ਸੀ ਤੇ ਉਹਨਾਂ ਦੇ ਉੱਪਰ ਹੱਸਦਾ ਵੀ ਸੀ, ਸਾਡੇ ਨਾਲ ਇੰਨਾ ਕੁਝ ਗਲਤ ਕਰ ਲਿਆ, ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ। ਚਲੋ ਉਹਨਾਂ ਨੂੰ ਆਪਣੀ ਸਜ਼ਾ ਮਿਲੀ, ਕੀਤਾ ਸੀ ਤਾਂ ਕਰਕੇ, ਪਰ ਰਾਣੀ ਨੂੰ ਸਜ਼ਾ ਕਿਉਂ ਮਿਲੀ? ਅੱਗੋਂ ਪ੍ਰਕਾਸ਼ ਰੂਪੀ ਪਰਮਾਤਮਾ ਨੇ ਕਿਹਾ ਕਿ ਰਾਣੀ ਨਾਲ ਤਾਂ ਮਾੜਾ ਹੋਇਆ, ਉਹ ਚਾਹੁੰਦੀ ਜੇ ਰਾਜੇ ਦੇ ਸਾਰੇ ਕਰਤੱਵਾਂ ਨੂੰ ਰੋਕ ਸਕਦੀ ਸੀ। ਰਾਣੀ ਸਭ ਕੁਝ ਜਾਣਦੇ ਹੋਏ ਰਾਜੇ ਨੂੰ ਕਦੀ ਨਹੀਂ ਰੋਕਿਆ, ਇਸ ਕਰਕੇ ਰਾਣੀ ਨੂੰ ਇਹ ਸਜ਼ਾ ਮਿਲੀ। ਉਹਨੇ ਕਿਹਾ ਕਿ ਜੇਕਰ ਅਸੀਂ ਵੀ ਜਾਣੇ ਅਣਜਾਣੇ ਇਹ ਗੱਲ ਅੱਗੇ ਕਰ ਦਿੰਦੇ ਤਾਂ ਸਾਡੇ ਨਾਲ ਇਹ ਹਾਲਾਤ ਹੋਣਗੇ, ਇਸ ਕਰਕੇ ਅਸੀਂ ਸਾਰੀਆਂ ਕੀੜੀਆਂ ਨੂੰ ਮਾਰ ਕੇ ਖਾ ਜਾਂਦੇ ਸੀ। ਪ੍ਰਕਾਸ਼ ਰੂਪੀ ਪਰਮਾਤਮਾ ਨੇ ਕਿਹਾ ਕਿ ਅੱਜ ਤੁਸੀਂ ਜਿਹੜਾ ਸ਼ਰਾਪ ਹੈ ਤੁਹਾਡੇ ਲਈ, ਇਹ ਸ਼ਰਾਪ ਤੋਂ ਤੁਸੀਂ ਮੁਕਤ ਹੋ। ਅੱਜ ਤੋਂ ਕਿਸੇ ਨੂੰ ਨਾ ਖਾਇਓ, ਤੁਸੀਂ ਗੱਲ ਕਿਸੇ ਨੂੰ ਨਾ ਦੱਸਿਓ, ਤੁਹਾਨੂੰ ਕੋਈ ਹਾਨੀ ਨਹੀਂ ਹੋਵੇਗੀ। ਇੰਨਾ ਕਹਿ ਕੇ ਉਹ ਪ੍ਰਕਾਸ਼ ਉੱਥੋਂ ਅਲੋਪ ਹੋ ਗਿਆ ਤੇ ਮੋਰ ਤੇ ਮੋਰਨੀ ਦੋਵੇਂ ਜਾਣੇ ਖੁਸ਼ੀ ਵਿੱਚ ਨੱਚਣ ਲੱਗੇ। ਇੰਨੇ ਨੂੰ ਉਹਨਾਂ ਦਾ ਧਿਆਨ ਆਪਣੇ ਪੈਰਾਂ ਵੱਲ ਜਾਂਦਾ ਹੈ। ਕਹਿੰਦੇ ਕਿ ਸਰੀਰ ਇੰਨਾ ਸੋਹਣਾ ਤੇ ਪੈਰ ਇੰਨੇ ਫਟੇ ਹੋਏ। ਫਿਰ ਉਹਨਾਂ ਨੂੰ ਉੱਥੇ ਕੋਈ ਦੱਸਦਾ ਹੈ ਕਿ ਜੋ ਕੀੜੀਆਂ ਖਾਂਦਾ ਹੈ ਉਹਨਾਂ ਦੇ ਸਰੀਰ ਤੇ ਐਵੇਂ ਕੁਝ ਹਿੱਸੇ ਇੱਦਾਂ ਹੋ ਜਾਂਦੇ ਨੇ, ਚਮੜੀ ਉੱਤੇ ਫੁੱਟ ਪੈ ਜਾਂਦੇ ਨੇ। ਕਹਿੰਦੇ ਕਿ ਸੱਪ ਵੀ ਕੀੜੀਆਂ ਖਾਂਦਾ ਹੈ, ਉਹਦੀ ਉੱਪਰਲੀ ਜਿਹੜੀ ਕੁੰਝ ਹੈ ਉਤਰ ਜਾਂਦੀ ਹੈ। ਇਸ ਕਰਕੇ ਕਿਸੇ ਨੂੰ ਦੁੱਖ ਪਹੁੰਚਾਉਣਾ ਹੈ ਤਾਂ ਆਪਣੇ ਸਰੀਰ ਨੂੰ ਵੀ ਰੋਗ ਲੱਗ ਜਾਂਦੇ ਨੇ। ਇਸ ਕਰਕੇ ਹਮੇਸ਼ਾ ਕੁਝ ਗੱਲਾਂ ਯਾਦ ਰੱਖੋ, ਭਾਵੇਂ ਧੀ ਹੋਵੇ, ਪੁੱਤ ਹੋਵੇ, ਪਤੀ ਹੋਵੇ, ਪਤਨੀ ਹੋਵੇ, ਐਸਾ ਕੋਈ ਵੀ ਉਹਨਾਂ ਦੀ ਗੱਲ ਨਾ ਮੰਨੋ ਜਿਸ ਦੇ ਨਾਲ ਤੁਹਾਡੇ ਮਾਨ ਸਨਮਾਨ ਤੇ ਇੱਜ਼ਤ ਦੇ ਵਿੱਚ ਫਰਕ ਪੈ ਜਾਵੇ ਜਾਂ ਫਿਰ ਤੁਹਾਨੂੰ ਆਰਥਿਕ ਨੁਕਸਾਨ ਝੱਲਣਾ ਪੈ ਜਾਵੇ। ਦੂਸਰੀ ਗੱਲ, ਕਦੇ ਵੀ ਕਿਸੇ ਦਾ ਮਾੜਾ ਨਾ ਸੋਚੋ ਤੇ ਨਾ ਹੀ ਮਾੜਾ ਕਰੋ, ਹਰ ਕਿਸੇ ਦੀ ਮਦਦ ਕਰੋ। ਔਖੇ ਸੌਖੇ ਸਮੇਂ ਦੇ ਵਿੱਚ ਪਰਮਾਤਮਾ ਤੁਹਾਡੀ ਮਦਦ ਆਪ ਕਰਨਗੇ। ਇਹ ਸਭ ਕੁਝ ਗੱਲਾਂ ਜਿਹੜੀਆਂ ਹਨ ਯਾਦ ਰੱਖਣੀਆਂ ਹਨ। ਪਰਮਾਤਮਾ ਜੀ ਤੁਹਾਡੇ ਨਾਲ ਹਮੇਸ਼ਾ ਸਹਾਈ ਹੋਣਗੇ। ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਨਾ, ਕਿਸੇ ਦੀ ਚੇਤਨਾ ਪਿਆਰ ਨਾਲ ਹਰ ਇੱਕ ਦੇ ਨਾਲ ਰਹੋ, ਉਹਨਾਂ ਦਾ ਸਤਿਕਾਰ, ਉਹਨਾਂ ਨੂੰ ਇੱਜ਼ਤ ਦਿਓ। ਇਸ ਦੇ ਨਾਲ ਉਹਨਾਂ ਨੂੰ ਅੱਗੇ ਚੱਲ ਕੇ ਕੋਈ ਨੁਕਸਾਨ ਨਾ ਹੋ ਜਾਵੇ। ਜਦੋਂ ਆਪਾਂ ਕਿਸੇ ਦੀ ਜਿੱਦ ਪੁਗਾ ਦਿੰਦੇ ਹਾਂ, ਅਸੀਂ ਉਸ ਦੇ ਜਿਹੜੇ ਜਿੱਦ ਵਿੱਚ ਆ ਕੇ ਆਪਣਾ ਨੁਕਸਾਨ ਕਰ ਬੈਠਦੇ ਹਾਂ। ਇਸ ਲਈ ਹਮੇਸ਼ਾ ਸਰਬੱਤ ਦਾ ਭਲਾ ਮੰਗੋ, ਪਸ਼ੂ ਪੰਛੀਆਂ ਤੇ ਕੀੜੀਆਂ ਦਾ ਵੀ ਭਲਾ ਕਰੋ, ਪਰਮਾਤਮਾ ਜੀ ਤੁਹਾਡਾ ਭਲਾ ਆਪ ਕਰਨਗੇ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।